ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਤੁਹਾਨੂੰ ਦਰਸ਼ਨ ਕਰਵਾਵਾਂਗੇ ਜੀ ਗੁਰਦੁਆਰਾ ਗੁਰੂਸਰ ਸਾਹਿਬ ਪਿੰਡ ਪੱਤੋ ਹੀਰਾ ਸਿੰਘ ਵਿਖੇ, ਜੋ ਚਾਰ ਪਾਤਸ਼ਾਹੀਆਂ ਦੀ ਚਰਨ ਛੋਹ ਧਰਤੀ, ਪਹਿਲੇ ਪਾਤਸ਼ਾਹੀ, ਛੇਵੇਂ ਪਾਤਸ਼ਾਹੀ, ਸੱਤਵੇਂ ਪਾਤਸ਼ਾਹੀ ਅਤੇ 10ਵੀਂ ਪਾਤਸ਼ਾਹੀ, ਜਿਨ੍ਹਾਂ ਨੇ ਆਪਣੇ ਮੁਬਾਰਕ ਚਰਨ ਇੱਥੇ ਪਾਏ। ਇਹ ਇੱਧਰ ਆਪਣਾ ਗੁਰੂ ਘਰ ਸਾਹਿਬ ਆ ਗਿਆ ਜੀ। ਇੱਥੇ ਜੋ ਸੇਵਾ ਨਿਭਾ ਰਹੇ ਨੇ ਸਰਦਾਰ ਬਲਜਿੰਦਰ ਸਿੰਘ ਜੀ, ਮੈਨੇਜਰ ਸਾਹਿਬ, ਅਤੇ ਇਸ ਦੇ ਨਾਲ ਹੀ ਇਹਦੀ ਬੈਕ ਸਾਈਡ ਗੁਰੂ ਗ੍ਰੰਥ ਸਾਹਿਬ ਜੋ ਬਾਗ ਆ, ਜਿੱਥੇ ਕਈ ਤਰ੍ਹਾਂ ਦੇ ਫਲਦਾਰ ਫੁੱਲਾਂ ਵਾਲੇ ਬੂਟੇ ਆ, ਜੋ ਈਕੋ ਸਿੱਖ ਸੁਸਾਇਟੀ ਦੀ ਦੇਖ ਰੇਖ ਹੇਠ ਇਹ ਹੋ ਰਿਹਾ ਕੰਮ ਜੀ। ਆਪਾਂ ਤੁਹਾਨੂੰ ਉਹ ਵੀ ਦਰਸ਼ਨ ਕਰਵਾਵਾਂਗੇ। ਨਾਲ ਹੀ ਆਪਾਂ ਉਹਨਾਂ ਦੇ ਈਕੋ ਸਿੱਖ ਸੁਸਾਇਟੀ ਦੇ ਮੈਂਬਰ ਜੋ ਜੋਗਿੰਦਰ ਸਿੰਘ ਆ ਸੇਵਾਦਾਰ, ਆਪਾਂ ਉਹਨਾਂ ਨਾਲ ਗੱਲਬਾਤ ਕਰਕੇ ਸਾਰੀ ਜਾਣਕਾਰੀ ਲਵਾਂਗੇ, ਕਿਹੜੇ ਕਿਹੜੇ ਇੱਥੇ ਬੂਟੇ ਲੱਗੇ ਹੋਏ ਆ ਜੀ, ਕੀ ਕੀ ਕੰਮ ਚੱਲ ਰਿਹਾ ਇੱਥੇ, ਕਦੋਂ ਤੋਂ ਸਟਾਰਟ ਹੋਇਆ ਇਹ ਜੀ। ਆਪਾਂ ਸਾਰੀ ਗੱਲਬਾਤ ਸਾਂਝੀ ਕਰਾਂਗੇ ਤੁਹਾਡੇ ਨਾਲ। ਵੀਡੀਓ ਵਿੱਚ ਜੁੜੇ ਰਹੋ ਜੀ। ਇਹ ਸਾਹਮਣੇ ਤੁਸੀਂ ਦੇਖ ਸਕਦੇ ਹੋ ਗੁਰੂ ਗ੍ਰੰਥ ਸਾਹਿਬ ਜੋ ਬਾਗ ਆ, ਇੱਥੇ ਆਪਾਂ ਗੱਲ ਕਰਾਂਗੇ ਜੀ। ਆਪਾਂ ਬਾਈ ਜੀ ਜੋਗਿੰਦਰ ਸਿੰਘ ਜੋ ਈਕੋ ਸਿੱਖ ਸੁਸਾਇਟੀ ਦੇ ਸੇਵਾਦਾਰ ਆ, ਜੋ ਇੱਥੇ ਸੇਵਾ ਨਿਭਾ ਰਹੇ ਆ, ਆਪਾਂ ਉਹਨਾਂ ਨਾਲ ਗੱਲਬਾਤ ਕਰਾਂਗੇ ਜੀ। ਆਜੋ ਜੀ। ਪੱਤੋ ਹੀਰਾ ਸਿੰਘ ਜੋ ਗੁਰੂ ਗ੍ਰੰਥ ਸਾਹਿਬ ਜੀ ਬਾਗ ਆ, ਇਹਦੇ ਬਾਰੇ ਆਪਾਂ ਨੂੰ ਜਾਣਕਾਰੀ ਦਿਓ ਜੀ।
ਹਾਂਜੀ ਵਾਹਿਗੁਰੂ ਜੀ, ਜੋ ਆਪਾਂ ਇਹ ਅਸਥਾਨ ਚਾਰ ਪਾਤਸ਼ਾਹੀਆਂ ਜਿੱਥੇ ਮੁਬਾਰਕ ਚਰਨ ਪਏ ਨੇ, ਆਪ ਜੀ ਨੇ ਦਰਸ਼ਨ ਕੀਤੇ ਗੁਰਦੁਆਰਾ ਸਾਹਿਬ, ਬਿਲਕੁਲ ਨਾਲ ਹੀ ਕੰਪਲੈਕਸ ਦੇ ਵਿੱਚ ਬਣਿਆ ਹੋਇਆ ਗੁਰੂ ਗ੍ਰੰਥ ਸਾਹਿਬ ਬਾਗ ਜੀ। ਹਾਂਜੀ। ਜੋ ਕਿ ਪਿੰਡ ਪੱਤੋ ਹੀਰਾ ਸਿੰਘ, ਮੋਗਾ ਜ਼ਿਲ੍ਹਾ ਦਾ ਪਿੰਡ ਹੈ ਜੀ। ਨੀਅਰ ਨੇੜੇ ਹੈਗਾ ਜੀ ਇੱਥੇ ਆਪਣਾ ਨਿਹਾਲ ਸਿੰਘ ਵਾਲਾ ਮੰਡੀ।
ਹਾਂਜੀ।
ਤੋ ਸੋ ਇਹ ਗੁਰੂ ਗ੍ਰੰਥ ਸਾਹਿਬ ਦਾ ਆਪਾਂ ਜੇ ਜ਼ਿਕਰ ਕਰੀਏ ਜੀ, ਤੇ ਪਾਤਸ਼ਾਹ ਨੇ ਜੋ ਵੀ ਗੁਰਬਾਣੀ ਦੇ ਵਿੱਚ ਗੁਰੂ ਸਾਹਿਬਾਨਾਂ ਨੇ ਤੇ ਜਾਂ ਭਗਤ ਸਾਹਿਬਾਨਾਂ ਨੇ ਮਨੁੱਖ ਨੂੰ ਸਮਝਾਉਣਾ ਕੀਤਾ ਜੀ ਦਰਖਤਾਂ ਦੀ ਉਦਾਹਰਨ ਦੇ ਕੇ।
ਹਾਂਜੀ।
ਸਾਨੂੰ ਵੈਸੇ ਗੁਰਬਾਣੀ ਦੇ ਵਿੱਚ ਅਨੇਕਾਂ ਤਰ੍ਹਾਂ ਦੇ ਉਦਾਹਰਨਾਂ ਦੇ ਦੇ ਕੇ ਮਨੁੱਖ ਨੂੰ ਸਮਝਾਉਣਾ ਕੀਤਾ ਜੀ ਪਾਤਸ਼ਾਹਾਂ ਨੇ। ਤੇ ਜਿੱਥੇ ਜ਼ਿਕਰ ਆਇਆ ਜੀ ਦਰਖਤ ਦਾ, ਤੇ ਉਹ ਇੱਥੇ ਗੁਰਬਾਣੀ ਦੇ ਆਧਾਰ ਤੇ ਦਰਖਤ ਲਗਾਏ ਗਏ ਆ ਜੀ।
ਹਾਂਜੀ।
ਤੇ ਸੋ ਆਓ ਆਪਾਂ ਦਰਸ਼ਨ ਕਰਦੇ ਹਾਂ ਜੀ ਦਰਖਤਾਂ ਦਾ।
ਹਾਂਜੀ।
ਜਿਸ ਤਰ੍ਹਾਂ ਆਪਾਂ ਇੱਧਰ ਦੇਖ ਸਕਦੇ ਹਾਂ ਜੀ, ਚੌਥੇ ਪਾਤਸ਼ਾਹ, ਧੰਨ ਗੁਰੂ ਰਾਮਦਾਸ ਮਹਾਰਾਜ ਸਮਝਾਉਣਾ ਕਰਦੇ, ਸੰਗਤ ਸੰਤ ਸੰਗ ਲਗ ਉੱਚੇ, ਜਿਉ ਪੀਪ ਪਲਾਸ ਖਾਇ ਲੀਜੈ।
ਹਾਂਜੀ। ਹਾਂਜੀ।
ਪਾਤਸ਼ਾਹ ਕਹਿੰਦੇ, ਪੂਰਨ ਮਹਾਂਪੁਰਸ਼ਾਂ ਦੀ ਸੰਗਤ ਕਰਨ ਨਾਲ ਤੇ ਸਾਡਾ ਜਿਹੜਾ ਜੀਵਨ ਆ ਉੱਚਾ ਹੋ ਜਾਂਦਾ ਹੈ, ਸਾਨੂੰ ਗੁਰੂ ਨਾਲ ਮਿਲਾਪ ਕਰਵਾ ਦਿੰਦੇ ਨੇ।
ਉਹ ਕਿਸ ਤਰ੍ਹਾਂ ਕਹਿੰਦੇ ਨੇ, ਜਿਉਂ ਪੀਪ ਪਲਾਸ ਖਾਇ ਲੀਜੈ। ਇਹ ਸਾਹਮਣੇ ਰੁੱਖ ਆਪਾਂ ਦੇਖ ਸਕਦੇ ਹਾਂ ਜੀ, ਇਹ ਹੈਗਾ ਜੀ ਪਿੱਪਲ ਦਾ।
ਹਾਂਜੀ।
ਤੇ ਇੱਕ ਅੱਗੇ ਆਪਾਂ ਨੂੰ ਰੁੱਖ ਮਿਲੂ ਜੀ, ਉਹ ਪਲਾਸ ਦਾ ਰੁੱਖ।
ਠੀਕ ਹੈ।
ਉਹਦਾ ਕੰਪਲੀਟ ਨਾਮ ਆ, ਉੱਥੇ ਭਗਤ ਕਬੀਰ ਜੀ ਨੇ ਉਦਾਹਰਨ ਦੇ ਕੇ ਸਮਝਾਉਣਾ ਕੀਤਾ ਜੀ। ਹਾਂਜੀ। ਉਹਦਾ ਕੰਪਲੀਟ ਨਾਮ ਹੈਗਾ ਜੀ ਢਾਕ ਪਲਾਸ।
ਠੀਕ ਹੈ ਜੀ।
ਸੋ ਇੱਥੇ ਚੌਥੇ ਪਾਤਸ਼ਾਹ ਸਾਨੂੰ ਇਹ ਸਮਝਾਉਣਾ ਕਰਦੇ, ਜਿਹੜਾ ਢੱਕ ਦਾ ਰੁੱਖ ਆ ਜੀ, ਉਹਦੀ ਲੱਕੜੀ ਯੂਜ਼ਲੈਸ ਹੁੰਦੀ ਹੈ ਜੀ, ਕੱਚੀ ਮੰਨੀ ਜਾਂਦੀ ਹੈ। ਹਾਂਜੀ। ਕੱਚੀ ਲੱਕੜੀ ਵਾਲਾ ਰੁੱਖ ਆ ਜਿਹੜਾ, ਜੇ ਇਹਦੇ ਕੋਲੇ ਲੱਗਿਆ ਹੋਵੇ ਜੀ ਪਿੱਪਲ ਦੇ, ਹਾਂਜੀ, ਇਹਦੀ ਸੰਗਤ ਕਰੇਗਾ ਤਾਂ ਕਹਿਣ ਤੋਂ ਮਤਲਬ ਜਿਹੜੇ ਉਹਦੇ ਔਗਣ ਕੱਟ ਕੇ ਪਿੱਪਲ ਆਪਣੇ ਵਰਗਾ ਬਣਾ ਲੈਂਦਾ ਉਹਨੂੰ। ਇਸੇ ਤਰ੍ਹਾਂ ਗੁਰੂ ਦੀ ਮਹਾਂਪੁਰਸ਼ਾਂ ਦੀ, ਪੂਰਨ ਮਹਾਂਪੁਰਸ਼ਾਂ ਦੀ ਸੰਗਤ ਆ, ਹਾਂਜੀ, ਸਾਡਾ ਗੁਰੂ ਨਾਲ ਮਿਲਾਪ ਕਰਵਾ ਦਿੰਦੇ ਆ ਜੀ ਉਹ। ਹਾਂਜੀ। ਤੇ ਜਿਹੜਾ ਸਾਡਾ ਜੀਵਨ ਆ, ਨਾਮ ਤੋਂ ਬਿਨਾਂ ਪਾਤਸ਼ਾਹ ਕਹਿੰਦੇ ਕੱਚਾ ਹੈ ਜੀ, ਤੇ ਇਹਦੀ ਕੀਮਤ ਪੈ ਜਾਂਦੀ, ਸਾਡੇ ਔਗਣ ਆ ਜਿਹੜੇ ਉਹ ਕੱਟੇ ਜਾਂਦੇ ਆ, ਖਾ ਜਾਂਦਾ ਕਹਿਣ ਤੋਂ ਮਤਲਬ ਗੁਰੂ। ਹਾਂਜੀ। ਉਹ ਔਗਣ ਖਾ ਕੇ ਸਾਨੂੰ ਤੇ ਭਰਪੂਰ ਗੁਣਾਂ ਦਾ ਖਜ਼ਾਨਾ ਦੇ ਬਖਸ਼ ਦਿੰਦੇ ਆ।
ਜਿਵੇਂ ਲੱਕੜ ਨਾਲ ਲੋਹਾ ਤਰ ਜਾਂਦਾ ਜੀ।
ਜਿਵੇਂ ਲੱਕੜ ਨਾਲ ਲੋਹਾ ਤਰ ਜਾਂਦਾ, ਬਿਲਕੁਲ ਜੀ। ਤੇ ਸੋ ਆਓ ਅੱਗੇ ਆਪਾਂ ਦਰਸ਼ਨ ਕਰਦੇ ਹਾਂ ਜੀ। ਹਾਂਜੀ। ਚੰਦਨ ਕੈ ਨਿਕਟੈ ਬਸੈ ਬਾਂਸ ਸੁਗੰਧ ਨਾ ਹੋਏ। ਭਗਤ ਕਬੀਰ ਜੀ ਦਾ ਉਚਾਰਨ ਕੀਤਾ ਹੋਇਆ ਸ਼ਬਦ ਜੀ, ਪਾਤਸ਼ਾਹ ਦੇ ਪਾਵਨ ਅੰਗ 1365 ਤੇ ਅੰਕਿਤ ਹੈ ਜੀ।
ਹਾਂਜੀ।
ਤੇ ਸੋ ਸਾਹਮਣੇ ਆਪਾਂ ਦੇਖ ਸਕਦੇ ਹਾਂ ਜੀ ਬੈਂਬੂਸ ਬਾਂਸ, ਤੇ ਇਹਦੇ ਅੰਦਰ ਇੱਕ ਪੋਲ ਹੁੰਦੀ ਹੈ ਜੀ, ਆਪਾਂ ਨੂੰ ਪਤਾ ਹੈ, ਖਾਲੀ ਹੁੰਦਾ ਅੰਦਰੋਂ।
ਹਾਂਜੀ।
ਤੇ ਭਗਤ ਜੀ ਕਹਿੰਦੇ ਚੰਦਨ ਕੈ ਨਿਕਟੈ ਬਸੈ, ਜਿੰਨਾ ਮਰਜ਼ੀ ਕਹਿੰਦੇ ਚੰਦਨ ਦੇ ਨੇੜੇ ਹੁੰਦਿਆਂ ਹੋਇਆਂ ਵੀ ਇਹਦੇ ਵਿੱਚ ਚੰਦਨ ਵਾਲੀ ਸੁਗੰਧੀ ਨਹੀਂ ਭਰਦੀ ਜੀ, ਨਹੀਂ ਐਕਸਪੈਕਟ ਨਹੀਂ ਕਰਦਾ ਇਹ।
ਹਾਂਜੀ।
ਚੰਦਨ ਦੀ ਜਿਹੜੀ ਸੁਗੰਧੀ ਹੈ ਉਹਨੂੰ ਲੈ ਨਹੀਂ ਸਕਦਾ ਇਹ। ਤੇ ਭਗਤ ਜੀ ਕਹਿੰਦੇ ਸਾਡਾ ਜੀਵਨ ਵੀ ਕਿਤੇ ਇਹੋ ਜਿਹਾ ਨਾ ਹੋ ਜਾਵੇ ਵੀ ਅਸੀਂ ਗੁਰੂ ਦੇ ਕੋਲੇ ਹੁੰਦਿਆਂ ਹੋਇਆਂ ਵੀ ਤੇ ਗੁਰੂ ਦੀ ਗੱਲ ਮੰਨਣ ਤੋਂ, ਗੁਰੂ ਦੇ ਗੁਣ ਲੈਣ ਤੋਂ ਅਸੀਂ ਕਦੇ ਇਸ ਬਾਂਸ ਵਾਂਗੂ ਵਾਂਝੇ ਨਾ ਰਹਿ ਜਾਈਏ। ਤੇ ਸੋ ਇੱਥੇ ਭਗਤ ਕਬੀਰ ਜੀ ਨੇ ਸਾਨੂੰ ਸਮਝਾਉਣਾ ਕੀਤਾ ਜੀ।
ਠੀਕ।
ਤੇ ਆਓ ਆਪਾਂ ਅੱਗੇ ਦਰਸ਼ਨ ਕਰਦੇ ਹਾਂ ਜੀ। ਸੋ ਇੱਥੇ ਭਗਤ ਜੀ ਨੇ ਸਮਝਾਉਣਾ ਕੀਤਾ ਜੀ, ਬਾਟਕ ਬੀਜ ਮਹਿ ਰਵ ਰਹਿਓ। ਭਗਤ ਜੀ ਕਹਿੰਦੇ ਬਾਟਕ ਬੋਹੜ ਨੂੰ ਕਿਹਾ ਗਿਆ ਜੀ।
ਹਾਂਜੀ।
ਕਹਿੰਦੇ ਜਿੱਦਾਂ ਇੱਕ ਬੋਹੜ ਦਾ ਦਰਖਤ ਆ ਜਿਹੜਾ ਕਾਹਦੇ ਵਿੱਚ ਰਮਿਆ ਹੁੰਦਾ, ਛੋਟੇ ਜਿਹੇ ਬੀਜ ਵਿੱਚ ਰਮਿਆ ਹੁੰਦਾ। ਇਸੇ ਤਰ੍ਹਾਂ ਵਾਹਿਗੁਰੂ ਪਰਮਾਤਮਾ ਜਾਂ ਕੋ ਤੀਨ ਲੋਕ ਵਿਸਥਾਰ, ਜਿਹਨੇ ਤਿੰਨ ਲੋਕ, ਪੂਰੀ ਦੁਨੀਆ ਕਾਇਨਾਤ ਪਾਤਸ਼ਾਹ ਨੇ ਸ੍ਰਿਸ਼ਟੀ ਸਾਜੀ ਆ, ਧਰਤ ਪਤਾਲ ਆਕਾਸ਼ ਬਣਾਏ ਨੇ। ਕਹਿੰਦੇ ਰਮਿਆ ਕਾਹਦੇ ਵਿੱਚ ਆ? ਇੱਕ ਬੋਹੜ ਦੇ ਬੀਜ ਵਾਂਗੂ ਪਾਤਸ਼ਾਹ ਭਗਤ ਕਬੀਰ ਜੀ ਕਹਿੰਦੇ ਵਿੱਚ ਹੀ ਰਮਿਆ ਹੋਇਆ। ਜਿੱਦਾਂ ਮਨੁੱਖ ਬਾਹਰ ਢੂੰਡਦਾ ਫਿਰਦਾ, ਮਨੁੱਖ ਦੇ ਅੰਦਰ ਹੀ ਪਰਮਾਤਮਾ ਬੈਠਾ ਜੀ।
ਠੀਕ।
ਜਰਾ ਜਰਾ ਦੇ ਵਿੱਚ, ਕਣ ਕਣ ਵਿੱਚ ਪਰਮਾਤਮਾ ਵਾਹਿਗੁਰੂ ਰਮਿਆ ਹੋਇਆ ਜੀ।
ਠੀਕ ਹੈ ਜੀ।
ਹਾਂਜੀ, ਸੋ ਆਓ ਅੱਗੇ ਆਪਾਂ ਦਰਸ਼ਨ ਕਰਦੇ ਹਾਂ ਜੀ। ਤੇ ਨਾਲ ਨਾਲ ਆਪਾਂ ਗੱਲ ਕਰ ਲਈਏ ਜੀ, ਜੋ ਇਹ ਗੁਰੂ ਗ੍ਰੰਥ ਸਾਹਿਬ ਬਾਗ ਹੈ ਜੀ, ਹਾਂਜੀ, ਇਹ ਹੋਇਆ ਤਕਰੀਬਨ ਜੋ ਇਹ ਕਹਿ ਲਈਏ ਧਰਤੀ ਹੈ ਜੀ, ਪਹਿਲਾਂ ਸ਼ਮਸ਼ਾਨ ਘਾਟ ਦਾ ਇੱਕ ਰੂਪ ਸੀਗਾ ਜੀ।
ਅੱਛਾ ਜੀ।
ਤੇ ਮਿੱਟੀ ਬਹੁਤ ਦਲਦਲ ਵਾਲੀ ਮਿੱਟੀ ਸੀਗੀ ਜੀ ਇਹ।
ਹਾਂਜੀ।
ਤੇ ਵਾਹਿਗੁਰੂ ਦੀ ਕਿਰਪਾ ਦੇ ਨਾਲ ਹੁਣ ਇੱਥੇ ਪੇੜ ਪੌਦੇ ਲੱਗੇ ਨੇ। ਇੱਕ ਤਾਂ ਸਾਡਾ ਜੋ ਵਾਤਾਵਰਨ ਆ ਸਾਫ਼ ਹੁੰਦਾ ਇਹਦੇ ਨਾਲ।
ਹਾਂਜੀ।
ਤੇ ਜੋ ਪੂਰੀ ਸੰਗਤ ਦੇ ਸਹਿਯੋਗ ਨਾਲ, ਪੱਤੋ ਹੀਰਾ ਸਿੰਘ ਦੀ ਸੰਗਤ ਤੇ ਹੋਰ ਵੀ ਸੰਗਤਾਂ ਦੇ ਸਹਿਯੋਗ ਨਾਲ ਅਤੇ ਜੋ ਸਾਡੀ ਈਕੋ ਸਿੱਖ ਸੰਸਥਾ ਹੈ, ਸੁਸਾਇਟੀ ਹੈ, ਉਹ ਉਪਰਾਲਾ ਕਰ ਰਿਹਾ।
ਹਾਂਜੀ।
ਜਗ੍ਹਾ ਜਗ੍ਹਾ ਤੇ ਗੁਰੂ ਨਾਨਕ ਪਵਿੱਤਰ ਜੰਗਲ ਜਾਂਦੇ ਆ ਜੀ, ਦਰਖਤ ਲਗਾਉਣ ਦੇ ਉਪਰਾਲੇ ਕੀਤੇ ਜਾਂਦੇ ਸਾਡੇ ਵਾਤਾਵਰਨ ਦੀ ਸੰਭਾਲ ਕਰਨ ਲਈ, ਵਾਤਾਵਰਨ ਨੂੰ ਸਾਫ਼ ਰੱਖਣ ਲਈ, ਤੇ ਜੋ ਸਾਡੇ ਪੇੜ ਪੌਦਿਆਂ ਦੀਆਂ ਮਰ ਰਹੀਆਂ ਪ੍ਰਜਾਤੀਆਂ, ਹਾਂਜੀ, ਉਹਨਾਂ ਨੂੰ ਜੀਵਤ ਰੱਖਣ ਲਈ। ਜਿੱਦਾਂ ਜੀ ਆਪਣੀਆਂ ਕਿੱਕਰਾਂ ਬਹੁਤ ਮਰ ਚੁੱਕੀਆਂ ਜੀ। ਹਾਂਜੀ। ਤੇ ਅਸੀਂ ਕਿੱਕਰਾਂ ਦਾ ਮੰਨ ਲਓ ਵੀ ਤੁੱਕਿਆਂ ਦਾ ਅਚਾਰ ਬਣਾਉਂਦੇ ਰਹੇ, ਕਿੱਕਰਾਂ ਦੀਆਂ ਦਾਤਣਾਂ ਕਰਦੇ ਰਹੇ ਹਾਂ। ਸਭ ਤੋਂ ਪਹਿਲਾਂ ਕਿੱਕਰਾਂ ਦੀਆਂ ਗੂੰਦਾਂ ਨਾਲ ਅਸੀਂ ਆਪਣੀਆਂ ਬੁੱਕਸ, ਕਾਪੀਆਂ, ਕਿਤਾਬਾਂ ਜੋੜਦੇ ਰਹੇ ਹਾਂ।
ਹੁਣ ਜਿਵੇਂ ਕਿੱਕਰਾਂ ਦੀ ਜਗ੍ਹਾ ਹੁਣ ਪਹਾੜੀ ਕਿੱਕਰਾਂ ਨੇ ਲੈ ਲਈ ਜੀ।
ਜੀ, ਜੀ, ਜੀ।
ਉਹ ਵੈਸੇ ਠੀਕ ਨਹੀਂ ਕਹਿੰਦੇ ਜੀ ਪਹਾੜੀ
ਉਹ ਕਾਰਨ ਇਹ ਜੀ ਜੋ ਕਿ ਸਾਡਾ ਇੱਥੋਂ ਕਹਿ ਲਈਏ ਵੀ ਪਾਣੀ ਦਾ ਜਿਹੜਾ ਲੈਵਲ ਆ ਜੀ, ਹਾਂਜੀ, ਉਹ ਨੀਚੇ ਚਲਾ ਗਿਆ ਤੇ ਉਹ ਜਿਹੜਾ ਪਹਾੜੀ ਕਿੱਕਰਾਂ ਨੇ ਤਾਂ ਹੀ ਜਗ੍ਹਾ ਲੈ ਲਈ ਜੀ, ਕਿਉਂਕਿ ਉਹ ਇੱਕ ਮਾਰੂਥਲ ਵਿੱਚ ਹੋਣ ਵਾਲਾ ਪਲਾਂਟ ਹੈ ਜੀ। ਹਾਂਜੀ। ਤੇ ਤਾਂ ਹੀ ਇੱਥੇ ਪਹਾੜੀ ਕਿੱਕਰਾਂ ਆਮ ਹੋਣ ਲੱਗ ਗਈਆਂ ਜੀ, ਤੇ ਜਿਹੜੀ ਸਾਡੀ ਦੇਸੀ ਕਿੱਕਰ ਸੀਗੀ ਜੀ, ਉਹ ਖਤਮ ਹੁੰਦੀ ਤੁਰੀ ਜਾਂਦੀ, ਤਕਰੀਬਨ ਹੋ ਹੀ ਗਈ ਹੈ, ਥੋੜ੍ਹੀ ਬਹੁਤੀ ਰਹਿ ਗਈ।
ਹਾਂ, ਉਹ ਖਤਮ ਹੋ ਗਈ।
ਸੋ ਹਾਂਜੀ, ਆਪਾਂ ਦੇਖ ਸਕਦੇ ਹਾਂ ਪੂਰਾ ਜਿਹੜਾ ਇੱਧਰਲੀ ਸਾਈਡ ਪੈਚ ਲੱਗਿਆ ਹੋਇਆ, ਇਹ ਕੇਲਿਆਂ ਦਾ ਪੈਚ ਹੈ ਜੀ। ਹਾਂਜੀ। ਤੇ ਇਹ ਵੀ ਗੁਰਬਾਣੀ ਦੇ ਵਿੱਚ ਜ਼ਿਕਰ ਆਇਆ, ਆਪਾਂ ਅੱਗੇ ਪੰਕਤੀ ਦੇਖਦੇ ਹਾਂ ਜੀ। ਤੇ ਸੋ ਆਰਗੈਨਿਕ ਸਾਰਾ ਫਲ ਆ ਜੀ, ਕੋਈ ਆਪਾਂ ਕੈਮੀਕਲ ਵਗੈਰਾ ਨਹੀਂ ਵਰਤਦੇ।
ਠੀਕ ਹੈ ਜੀ।
ਜਦੋਂ ਇਹ ਥੋੜ੍ਹਾ ਪੱਕ ਕੇ ਬਰਾਊਨ ਹੋ ਜਾਂਦੇ ਆ ਜੀ, ਹਾਂਜੀ, ਇਹਨਾਂ ਦੇ ਇਹ ਗੁੱਛੇ ਨੂੰ ਉਤਾਰ ਕੇ ਅਸੀਂ ਸੇਬਿਆਂ ਦੀ ਬੋਰੀ ਦੇ ਵਿੱਚ ਲਪੇਟ ਕੇ ਰੱਖ ਲਈਦਾ ਜੀ।
ਠੀਕ ਹੈ ਜੀ।
ਤੇ 5-7 ਦਿਨਾਂ ਦੇ ਵਿੱਚ ਉਹ ਖਾਣ ਵਾਲੇ ਹੋ ਜਾਂਦੇ ਨੇ ਕੇਲੇ। ਹਾਂਜੀ। ਕੋਈ ਉਹਨਾਂ ਨੂੰ ਕੈਮੀਕਲ ਨਹੀਂ ਲਗਾਈਦਾ, ਮਸਾਲਾ ਨਹੀਂ ਲਗਾਈਦਾ।
ਠੀਕ ਹੈ ਜੀ।
ਤੇ ਜੋ ਵੀ ਸੰਗਤ ਆਉਂਦੀ ਹੈ ਉਸ ਸਮੇਂ ਤੇ, ਜਿਨ੍ਹਾਂ ਦੇ ਕਰਮਾਂ ਦੇ ਵਿੱਚ ਹੁੰਦੇ, ਉਹ ਛਕਾਈ ਜਾਂਦੇ ਜੀ ਨਾਲ ਦੀ ਨਾਲ।
ਠੀਕ ਹੈ ਜੀ।
ਤੇ
ਇਹ ਨਾਲ ਦੀ ਨਾਲ ਆਪਾਂ ਲਾਈ ਜਾਂਦੇ ਹੋਰ ਜੀ?
ਇਹ ਆਪਣੇ ਆਪ ਗਰੋ ਕਰੀ ਜਾਂਦੇ ਜੀ, ਥੱਲੇ ਦੇਖ ਸਕਦੇ ਹੋ ਛੋਟੇ ਪੌਦੇ।
ਅੱਛਾ ਜੀ।
ਜਿਹੜਾ ਇਹ ਵੱਡਾ ਪਲਾਂਟ ਆ ਜੀ, ਜਦੋਂ ਇੱਕ ਵਾਰੀ ਇਹਨੂੰ ਫਲ ਪੈ ਜਾਂਦਾ ਤੇ ਇਹ ਖਤਮ ਹੋ ਜਾਂਦਾ, ਇਹ ਮਰ ਜਾਂਦਾ। ਹਾਂਜੀ। ਉਸ ਤੋਂ ਬਾਅਦ ਜੋ ਇਹ ਛੋਟੇ ਇਹ ਬੱਚੇ ਆ, ਹਾਂਜੀ, ਇਹ ਪੈਦਾ ਹੋਈ ਜਾਂਦੇ ਆ ਜੀ।
ਦੇਖੋ ਬਨਾਨਾ ਲੱਗਿਆ।
ਹਾਂਜੀ, ਹਾਂਜੀ।
ਹਾਂ।
ਤੇ ਸੋ ਇੱਥੇ ਭਗਤ ਕਬੀਰ ਜੀ ਨੇ ਉਦਾਹਰਨ ਦਿੰਦਿਆਂ ਸਾਨੂੰ ਸਮਝਾਉਣਾ ਕੀਤਾ ਜੀ। ਹਾਂਜੀ। ਆਹ ਦੇਖ ਸਕਦੇ ਹਾਂ ਆਪਾਂ। ਨੀਂਬ ਭਇਓ ਆਂਬ, ਆਂਬ ਭਇਓ ਨੀਂਬਾ, ਕੇਲਾ ਪਾਕਾ ਝਾਰ। ਭਗਤ ਜੀ ਸਾਨੂੰ ਬੜੇ ਪਿਆਰ ਨਾਲ ਸਮਝਾਉਣਾ ਕਰਦੇ ਨੇ, ਸਾਨੂੰ ਕਰਮ ਕਾਂਡ ਵਿੱਚ ਫਸੇ ਹੋਏ ਮਨੁੱਖ ਨੂੰ। ਕਹਿੰਦੇ ਜਿਹੜਾ ਕਰਮ ਕਾਂਡ ਵਿੱਚ ਫਸਿਆ ਹੋਇਆ ਮਨੁੱਖ ਆ, ਉਹਨੂੰ ਉਹਦੀ ਦ੍ਰਿਸ਼ਟੀ ਵਿੱਚ ਕਿੱਦਾਂ ਹੈ? ਕਹਿੰਦੇ ਨਿੰਮ ਦਾ ਰੁੱਖ ਉਹਨੂੰ ਮਿੱਠਾ ਲੱਗਦਾ। ਕਹਿਣ ਤੋਂ ਮਤਲਬ ਕਰਮ ਕਾਂਡ ਵਾਲੇ ਉਹਨੂੰ ਵਿਕਾਰ ਚੰਗੇ ਲੱਗਦੇ ਨੇ ਉਸ ਮਨੁੱਖ ਨੂੰ। ਨੀਂਬ ਭਇਓ ਆਂਬ, ਆਂਬ ਭਇਓ ਨੀਂਬਾ। ਜਿਹੜਾ ਨਿੰਮ ਦਾ ਰੁੱਖ ਆ, ਕਹਿੰਦੇ ਉਹਨੂੰ ਨਿੰਮ ਵਰਗਾ ਕੌੜਾ ਲੱਗਦਾ। ਕੇਲਾ ਪਾਕਾ ਝਾਰ, ਪੱਕੇ ਹੋਏ ਕੇਲੇ ਜਦ ਅਸੀਂ ਉਹਨੂੰ ਦਿਖਾਈਏ ਤਾਂ ਮਨੁੱਖ ਕਹੂਗਾ, "ਨਹੀਂ, ਇਹ ਕੇਲੇ ਨਹੀਂ ਹਨ, ਬਟ ਇਹ ਉਹ ਦੂਸਰਾ ਝਾੜ ਫੂਸ ਹਨ।" ਹਾਂਜੀ। ਜੀ, ਇਹ ਹਾਰ ਸ਼ਿੰਗਾਰ ਦੇ ਰੁੱਖ ਨੇ।
ਠੀਕ ਹੈ ਜੀ।
ਹਾਂਜੀ।
ਇਹ ਹਾਰ ਸ਼ਿੰਗਾਰ ਇਹ ਜੜੀ ਬੂਟੀਆਂ ਵਾਲਾ ਹੁੰਦਾ ਜੀ?
ਹਾਂਜੀ, ਕਾਫੀ ਜੜੀ ਬੂਟੀਆਂ ਦਾ ਇਹ ਕਹਿ ਲਓ ਵੀ ਆਪਣਾ ਹੈਲਥਫੁਲੀ ਇਹ ਪਲਾਂਟ ਹੈ ਜੀ ਇਹ। ਹਾਂਜੀ। ਤੇ ਇਹਦੇ ਤੋਂ ਆਯੁਰਵੈਦ ਦੇ ਵਿੱਚ ਕਾਫੀ ਇਹਦੀ ਮਹੱਤਤਾ ਹੈ ਜੀ ਇਸ ਪਲਾਂਟ ਦੀ।
ਠੀਕ ਹੈ ਜੀ।
ਹਾਂਜੀ।
ਹਾਂ, ਜਿਵੇਂ ਫੁਹਾਰਿਆਂ ਦਾ ਵੀ ਬਹੁਤ ਵਧੀਆ ਪ੍ਰਬੰਧ ਕੀਤਾ ਬਾਈ, ਹਾਂਜੀ।
ਬਿਲਕੁਲ ਜੀ, ਇਹ ਪੂਰੇ ਗਰਾਊਂਡ ਦੇ ਵਿੱਚ, ਪੂਰੇ ਬਾਗ ਦੇ ਵਿੱਚ ਇਹ ਫੁਹਾਰੇ, ਸਪ੍ਰਿੰਕਲਰ ਆਪਣੇ ਲੱਗੇ ਹੋਏ ਨੇ ਜੀ। ਹਾਂਜੀ। ਤੇ ਗਰਮੀਆਂ ਦੇ ਵਿੱਚ ਪਾਣੀ ਦੇਣ ਲਈ ਤੇ ਜਾਂ ਸਰਦੀਆਂ ਦੇ ਵਿੱਚ ਵੀ ਜਦੋਂ ਲੋੜ ਪੈਂਦੀ ਆ ਤੇ ਇਹਨਾਂ ਨੂੰ ਸਟਾਰਟ ਕੀਤਾ ਜਾਂਦਾ ਜੀ।
ਠੀਕ ਹੈ ਜੀ।
ਤੇ ਆਪਾਂ ਦੇਖ ਸਕਦੇ ਹਾਂ ਚੱਲ ਰਹੇ, ਵਰਕ ਕਰ ਰਹੇ ਹਾਂ ਜੀ।
ਹਾਂਜੀ, ਹਾਂਜੀ।
ਤੇ ਹਾਂਜੀ ਜੀ। ਹਾਂਜੀ, ਸੋ ਇਹ ਜਿਹੜਾ ਰੁੱਖ ਆਪਾਂ ਦੇਖ ਰਹੇ ਹਾਂ ਜੀ, ਇਹ ਹੈ ਜੀ ਢਾਕ ਪਲਾਸ ਦਾ ਰੁੱਖ, ਜੋ ਅਸੀਂ ਸਟਾਰਟਿੰਗ ਦੇ ਵਿੱਚ ਗੁਰਬਾਣੀ ਦੀ ਪੰਕਤੀ ਪੜ੍ਹੀ ਸੀਗੀ, ਪਾਤਸ਼ਾਹ ਨੇ ਸਾਨੂੰ ਜ਼ਿਕਰ ਕੀਤਾ ਸੀ ਇਸ ਰੁੱਖ ਦਾ, ਸੰਗਤ ਸੰਤ ਸੰਗ ਲਗ ਉੱਚੇ ਜਿਉ ਪੀਪ ਪਲਾਸ ਖਾਇ ਲੀਜੈ। ਪਿੱਪਲ ਦੇ ਨੇੜੇ ਇਹ ਰੁੱਖ ਹੋਵੇ, ਪਾਤਸ਼ਾਹ ਨੇ ਇਹਦਾ ਜ਼ਿਕਰ ਕੀਤਾ ਚੌਥੇ ਪਾਤਸ਼ਾਹ ਨੇ। ਤੇ ਸੋ ਇੱਥੇ ਅਸੀਂ ਦੇਖ ਰਹੇ ਹਾਂ, ਇੱਥੇ ਭਗਤ ਕਬੀਰ ਜੀ ਨੇ ਇਹਦੀ ਉਦਾਹਰਨ ਦਿੰਦਿਆਂ ਹੋਇਆਂ ਸਾਨੂੰ ਸਮਝਾਉਣਾ ਕੀਤਾ ਹੈ, ਜਿਹ ਕੁਲ ਦਾਸ ਨਾ ਉਪਜੈ, ਸੋ ਕੁਲ ਢਾਕ ਪਲਾਸ। ਭਗਤ ਜੀ ਕਹਿੰਦੇ ਜਿਹੜੀ ਕੁਲ ਦੇ ਵਿੱਚ ਵਾਹਿਗੁਰੂ ਪ੍ਰਮਾਤਮਾ ਦਾ ਕੋਈ ਸਿਮਰਨ ਭਜਨ ਬੰਦਗੀ ਕਰਨ ਵਾਲਾ ਜੀ ਨਹੀਂ ਪੈਦਾ ਹੁੰਦਾ ਜਾਂ ਕੋਈ ਨਹੀਂ ਕਰਦਾ, ਤਾਂ ਭਗਤ ਜੀ ਕਹਿੰਦੇ ਉਹ ਕੁੱਲ ਕਿਹਦੇ ਵਰਗੀ ਹੋ ਸਕਦੀ ਹੈ? ਕਹਿੰਦੇ ਕਿ ਢਾਕ ਪਲਾਸ ਵਰਗੀ, ਕਿਉਂਕਿ ਢਾਕ ਪਲਾਸ ਦੀ ਆਪਾਂ ਪਹਿਲੇ ਜ਼ਿਕਰ ਕੀਤਾ ਜੀ ਵੀ ਇਹਦੀ ਲੱਕੜੀ ਹੈ ਜੀ ਯੂਜ਼ਲੈਸ ਹੁੰਦੀ ਹੈ, ਕੱਚੀ ਹੁੰਦੀ ਹੈ ਇਹਦੀ ਲੱਕੜੀ।
ਠੀਕ ਹੈ ਜੀ।
ਤੇ ਵੈਸੇ ਇਹ ਆਪਾਂ ਨੂੰ ਆਕਸੀਜਨ ਦਿੰਦਾ ਹੈ। ਇਹਦੇ ਪੱਤੇ ਆਪਾਂ ਦੇਖ ਸਕਦੇ ਹਾਂ ਜੀ, ਬੜੇ ਵੱਡੇ ਵੱਡੇ ਪੱਤੇ ਨੇ। ਅੱਗੇ ਗੁਰੂ ਘਰਾਂ ਦੇ ਵਿੱਚ, ਲੰਗਰਾਂ ਦੇ ਵਿੱਚ ਇਸ ਪੱਤਿਆਂ ਦੀਆਂ ਪੱਤਲਾਂ ਬਣਦੀਆਂ ਸੀਗੀਆਂ ਜੀ। ਤੇ ਹੁਣ ਵੀ ਕਈ ਗੁਰੂ ਘਰ ਹੈਗੇ ਆ ਜੀ ਜਿੱਥੇ ਜਿਹੜਾ ਇਹ ਨੇਚਰ ਨਾਲ, ਕੁਦਰਤ ਨਾਲ ਜੁੜਿਆ ਹੋਇਆ ਉਹ ਲੰਗਰ ਗੁਰੂ ਦਾ, ਜੋ ਇਹਦੇ ਵਿੱਚ ਪੱਤਲਾਂ ਬਣਾ ਕੇ ਪ੍ਰਸ਼ਾਦਾ ਹਜੇ ਵੀ ਛਕਿਆ ਜਾਂਦਾ। ਤੇ ਚਲੋ ਸਮੇਂ ਦੇ ਮੁਤਾਬਕ ਸਟੇਨਲੈਸ ਸਟੀਲ ਵਗੈਰਾ ਆ ਗਏ, ਹੋਰ ਬਰਤਨ ਆ ਗਏ, ਹਾਂਜੀ, ਤੇ ਵੱਡੀ ਜਿਹੜੀ ਜੋ ਇਹਦੇ ਵਿੱਚ ਕਹਿ ਲਓ ਵੀ ਔਗਣ ਇਹਦਾ ਇਹੀ ਹੈ, ਜਿਹਦੀ ਲੱਕੜੀ ਹੈ ਜਿਹੜੀ ਕੱਚੀ ਮੰਨੀ ਜਾਂਦੀ ਹੈ ਜੀ।
ਹਾਂਜੀ, ਫਿਰ ਨਾਲ ਦੀ ਨਾਲ ਚੇਂਜ ਵੀ ਹੋਣਾ ਪੈਂਦਾ। ਲੱਕੜੀ ਦੇ ਕੰਮ ਨਹੀਂ ਆਉਂਦੀ ਮਤਲਬ।
ਕੰਮ ਨਹੀਂ ਆਉਂਦੀ, ਕੱਚੀ ਲੱਕੜੀ ਹੁੰਦੀ ਹੈ ਜੀ। ਹਾਂਜੀ। ਇਸ ਕਰਕੇ ਭਗਤ ਜੀ ਨੇ ਸਮਝਾਉਣਾ ਕੀਤਾ ਵੀ ਨਾਮ ਤੋਂ ਬਿਨਾਂ ਸਾਡਾ ਜਿਹੜਾ ਜੀਵਨ ਹੈ, ਇਹ ਕੱਚਾ ਹੈ, ਬੇਕਾਰ ਹੈ।
ਠੀਕ ਹੈ ਜੀ। ਤੇ ਬਾਈ ਜੀ, ਇਹ ਕੀ ਬਣਾਇਆ ਬਾਈ ਇੱਧਰ, ਜਿਹੜੀ ਝੀਲ ਵਗੈਰਾ ਕੀ ਹੈ ਇਹ?
ਹਾਂਜੀ, ਇਹ ਝੀਲ ਆ ਜਿਹੜੀ ਇਹ ਆਪਾਂ ਦੇਖ ਰਹੇ ਹਾਂ ਜੀ, ਇਹ ਪੰਛੀਆਂ ਦਾ ਰਹਿਣ ਬਸੇਰਾ ਇੱਕ। ਹਾਂਜੀ। ਤੇ ਆਪਾਂ ਦੇਖ ਸਕਦੇ ਹਾਂ ਜੀ, ਇਹ ਮੁਰਗਾਬੀਆਂ ਜਾਂ ਹੋਰ ਅਨੇਕਾਂ ਤਰ੍ਹਾਂ ਦੇ ਪੰਛੀ ਨੇ ਜਿਨ੍ਹਾਂ ਦਾ ਰਹਿਣ ਬਸੇਰਾ, ਇਹ ਆਪਣੇ ਆਪ ਇੱਥੇ ਆਏ ਨੇ ਜੀ, ਆਪਾਂ ਕੋਈ ਲਿਆ ਕੇ ਨਹੀਂ ਛੱਡਿਆ।
ਅੱਛਾ ਜੀ।
ਕਿਉਂਕਿ ਇਹਨਾਂ ਨੂੰ ਆਪਣਾ ਘਰ ਮਿਲ ਗਿਆ, ਇੱਕ ਰਹਿਣ ਬਸੇਰਾ ਮਿਲ ਗਿਆ। ਤੇ ਸਾਹਮਣੇ ਆਪਾਂ ਦੇਖ ਸਕਦੇ ਜਿਹੜਾ ਵਿੱਚ ਆਈਲੈਂਡ ਬਣਿਆ ਹੋਇਆ ਜੀ। ਹਾਂਜੀ। ਵਿੱਚ ਟਾਪੂ ਜਿਹਾ ਬਣਿਆ ਹੋਇਆ।
ਠੀਕ ਹੈ ਜੀ।
ਇਹਦੇ ਵਿੱਚ ਇਹ ਸਾਰੇ ਪੰਛੀ ਸੇਫ ਨੇ ਜੀ, ਆਪਣੇ ਆਂਡੇ ਬੱਚੇ ਇਹਦੇ ਵਿੱਚ ਦਿੰਦੇ ਨੇ ਜੀ।
ਠੀਕ ਹੈ ਜੀ।
ਤੇ ਸੋ ਜਿਹੜੀ ਆਪਾਂ ਇਹਦੀ ਚਾਰ ਦੀਵਾਰੀ ਇੱਕ ਬਾਉਂਡਰੀ ਕੀਤੀ ਹੋਈ ਹੈ ਜੀ, ਦੇਖ ਸਕਦੇ ਹੋ ਸਰਕਾਨਾ।
ਹਾਂਜੀ।
ਅਸੀਂ ਵੱਡੇ ਗੁਰਮੁਖ ਪਿਆਰੇ ਤਾਂ ਜਾਣਦੇ, ਛੋਟੇ ਬੱਚਿਆਂ ਨੂੰ ਇਸ ਬਾਰੇ ਇਹ ਨੈਚੁਰਲ ਚੀਜ਼ ਹੈ ਜੀ।
ਇਹ ਸਾਰੀ ਨੈਚੁਰਲ ਚੀਜ਼ ਹੈ ਨਾ?
ਇਸ ਸਰਕਾਨੇ ਦੇ ਅਸੀਂ ਕਲਮਾਂ ਬਣਾ ਕੇ ਆਪਣੀ ਜ਼ਿੰਦਗੀ ਦੇ ਵਿੱਚ ਫੱਟੀਆਂ ਦੇ ਉੱਪਰ ਏਕਾ ਦੂਆ ਊੜਾ ਆੜਾ ਵਗੈਰਾ ਅਸੀਂ ਆਮ ਸਕੂਲਾਂ ਦੇ ਵਿੱਚ ਲਿਖਦੇ ਰਹੇ ਹਾਂ ਜੀ।
ਠੀਕ ਹੈ।
ਤੇ ਹੁਣ ਤਾਂ ਜੇ ਛੋਟੇ ਬੱਚੇ ਆਉਣਗੇ, ਉਹਨਾਂ ਨੂੰ ਦਿਖਾਇਆ ਜਾਊਗਾ, ਇੱਕ ਦਿਖਾਉਣ ਦਾ ਜ਼ਰੀਆ, ਉਹਨਾਂ ਦੇ ਸਮਝਾਉਣ ਦਾ ਜ਼ਰੀਆ ਬਹੁਤ ਵਧੀਆ ਜੀ ਨਾਲ ਨਾਲ ਇਹ।
ਹਾਂਜੀ।
ਤੇ ਤਾਂ ਇਹ ਨੈਚੁਰਲ ਰੱਖਿਆ ਗਿਆ ਜੀ ਇਹਨੂੰ। ਤੇ ਪੰਛੀ ਵੀ ਇਹ ਜੀ ਜੋ ਕਿ ਹੈ, ਇਹ ਜੀ ਨੈਚੁਰਲ ਜਗ੍ਹਾ ਦੇ ਵਿੱਚ ਆ ਕੇ ਹੀ ਇਹ ਪਸੰਦ ਕਰਦੇ ਨੇ ਆਉਣਾ ਇਹ। ਤੇ ਇਹਨਾਂ ਦਾ ਤਕਰੀਬਨ ਵੀਰ ਜੀ ਬਾਹਰੋਂ ਹੀ ਆਏ ਹੋਏ ਪੰਛੀ ਨੇ, ਆਪਾਂ ਇਹਨਾਂ ਦੇ ਨਾਮ ਨਹੀਂ ਜਾਣਦੇ।
ਕਿਹੜੇ ਕਿਹੜੇ ਪੰਛੀ ਇੱਥੇ?
ਮੁਰਗਾਬੀਆਂ ਨੇ ਕਾਫੀ ਤਰ੍ਹਾਂ ਦੀਆਂ।
ਅੱਛਾ ਜੀ।
ਹੋਰ ਬਲੂ ਕੁੱਕੜ ਜਿਹੇ ਵੀ ਆਏ ਹੋਏ ਨੇ ਜੀ ਇੱਥੇ।
ਹਾਂਜੀ।
ਤੇ ਉਹ ਕਾਫੀ ਤਰ੍ਹਾਂ ਦੇ ਹੋਰ ਵੀ ਬਾਹਰੋਂ ਬਰਡਸ ਆਉਂਦੇ ਨੇ ਜੀ।
ਗਰਮੀ ਚ ਆ ਜਾਂਦੇ ਆ ਜੀ ਇੱਥੇ, ਪ੍ਰਵਾਸ ਕਰਦੇ ਆ ਆ ਕੇ।
ਅੱਛਾ ਜੀ।
ਤੇ ਸਰਦੀ 'ਚ ਚਲੇ ਜਾਂਦੇ ਆ ਇੱਥੋਂ।
ਠੀਕ ਆ, ਮੌਸਮ ਦੇ ਹਿਸਾਬ ਨਾਲ, ਰੁੱਤ ਦੇ ਹਿਸਾਬ ਨਾਲ।
ਮੌਸਮ ਦੇ ਹਿਸਾਬ ਨਾਲ ਵੀ ਇੱਥੇ ਆਉਂਦੇ ਜਾਂਦੇ ਹੀ ਰਹਿੰਦੇ ਆ ਜੀ।
ਹਾਂਜੀ, ਜਿੱਦਾਂ ਆਪਾਂ ਪ੍ਰਵਾਸੀ ਪੰਛੀ ਕਹਿ ਦਿੰਦੇ ਹਾਂ, ਹਰੀਕੇ ਪੱਤਣ ਵੀ ਅਸੀਂ ਦੇਖਦੇ ਹਾਂ ਜੀ।
ਹਾਂਜੀ।
ਪ੍ਰਵਾਸੀ ਪੰਛੀ ਆਉਂਦੇ ਆ ਜੀ ਸਮੇਂ ਦੇ ਮੁਤਾਬਕ, ਗਰਮੀ ਸਰਦੀ ਦੇ ਮੁਤਾਬਕ ਇੱਥੇ ਕਾਫੀ ਦੇਖੇ ਗਏ ਆ ਜੀ।
ਹਾਂਜੀ।
ਤੁਹਾਨੂੰ ਜਗ੍ਹਾ ਦਿਖਾਵਾਂਗੇ, ਉੱਥੇ ਫੁੱਲ ਗਰਮੀ ਹੋਵੇ ਜੀ, ਉੱਥੇ ਪਸੀਨਾ ਨਹੀਂ ਆਉਂਦਾ। ਜੇ ਆਇਆ ਵੀ ਪਸੀਨਾ ਵਾ, ਉਹ ਵੀ ਸੁੱਕ ਜਾਂਦਾ ਹੈ ਜੀ।
ਅੱਛਾ।
ਉੱਥੇ ਸਿਆਲਾਂ ਦੇ ਵਿੱਚ ਜੇ ਆਪਾਂ ਸਰਦੀ ਆ ਤਾਂ ਉੱਥੇ ਠੰਡ ਨਹੀਂ ਲੱਗਦੀ।
ਅੱਛਾ, ਕੀ ਹੈ ਇਹ?
ਉਹ ਜਗ੍ਹਾ ਦਿਖਾਵਾਂਗੇ, ਰੱਬ ਜਾਣੇ ਵੀ ਪ੍ਰਮਾਤਮਾ ਦੀ ਕੀ ਕੁਦਰਤ ਦੀ ਕੀ ਹੈ ਜੀ ਉਹ ਚੀਜ਼।
ਠੀਕ ਹੈ ਜੀ। ਚਲੋ ਦੇਖੀਏ ਜੀ ਆਪਾਂ ਜਗ੍ਹਾ ਕਿਹੜੀ।
ਹਾਂਜੀ, ਹਾਂਜੀ, ਆਓ ਜੀ।
ਹਾਂਜੀ, ਇਹ ਉਹ ਜਗ੍ਹਾ ਹੈ ਜਿੱਥੇ ਕਹਿੰਦੇ ਸੀਗੇ ਬਿਲਕੁਲ ਠੰਡਾ, ਜਿੰਨੀ ਮਰਜ਼ੀ ਗਰਮੀ ਹੋਵੇ, ਮਤਲਬ ਉੱਥੇ ਠੰਡਕ ਮਹਿਸੂਸ ਹੁੰਦੀ ਆ। ਇਹ ਕੀ ਇਹਦੇ ਕੁਦਰਤੀ ਲੌਜਿਕ ਹੈ ਜੀ?
ਹਾਂਜੀ, ਜਿਹੜਾ ਆਪਾਂ ਦੇਖ ਸਕਦੇ ਹਾਂ ਜੀ, ਆਹ ਬੋਹੜ ਦਾ ਰੁੱਖ।
ਹਾਂਜੀ।
ਬਾਬਾ ਬੋਹੜ ਕਹਿ ਕੇ ਵੀ ਸੰਬੋਧਨ ਕੀਤਾ ਜਾਂਦਾ ਜੀ।
ਹਾਂਜੀ।
ਸਾਰਿਆਂ ਰੁੱਖਾਂ ਦੇ ਵਿੱਚੋਂ ਵੱਡਾ ਪਲਾਂਟ, ਵੱਡਾ ਰੁੱਖ ਇਹ ਹੁੰਦਾ ਜੀ।
ਹਾਂਜੀ।
ਤੇ ਇਧਰਲੀ ਸਾਈਡ ਆਪਣਾ ਨਾਲ ਹੀ ਪੌਂਡ ਆ ਜੀ, ਜਿੱਥੇ ਪੰਛੀ ਰਹਿੰਦੇ ਆ।
ਜਦੋਂ ਗਰਮੀਆਂ ਦੇ ਵਿੱਚ ਪਾਣੀ, ਇਸ ਪਾਣੀ ਦੇ ਨਾਲ ਹਵਾ ਸਪਰਸ਼ ਕਰਕੇ ਆਉਂਦੀ ਹੈ ਜੀ। ਹਾਂਜੀ। ਉੱਪਰੋਂ ਬੋਹੜ ਦੀ ਛਾਂ, ਹਾਂਜੀ। ਤੇ ਇਧਰਲੀ ਪਾਸੋਂ ਹਵਾ ਆਉਂਦੀ ਹੈ ਜਦੋਂ ਇਹਦੇ ਨਾਲ ਸਪਰਸ਼ ਕਰਕੇ, ਹਾਂਜੀ। ਤਾਂ ਫਿਰ ਕਿਆ ਬਾਤਾਂ, ਆਨੰਦ ਹੀ ਆਨੰਦ ਹੈ ਜੀ। ਜਿੰਨੀ ਮਰਜ਼ੀ ਬਾਹਰ ਦਾ ਟੈਂਪਰੇਚਰ ਹੋਵੇ ਜੀ, ਇੱਥੇ ਦਾ ਟੈਂਪਰੇਚਰ ਆਪਾਂ ਜਦੋਂ ਰਿਕਾਰਡ ਕਰਾਂਗੇ ਤਾਂ ਬਿਲਕੁਲ ਡਾਊਨ ਹੋਏਗਾ ਜੀ।
ਹੁਣ ਵੀ ਕਿੰਨੀ ਠੰਡਕ ਮਹਿਸੂਸ ਹੋ ਰਹੀ ਹੈ ਜੀ।
ਬਿਲਕੁਲ ਜੀ, ਬਿਲਕੁਲ।
ਤੁਸੀਂ ਆਪ, ਮੈਂ ਜੀ ਇਹਦਾ ਜ਼ਿਕਰ ਕੀਤਾ ਸੀ ਨਾ ਉੱਥੇ ਤੁਹਾਡੇ ਨਾਲ।
ਹਾਂਜੀ, ਹਾਂ।
ਇਹ ਜਗ੍ਹਾ ਹੈ ਜੀ ਉਹ।
ਨਹੀਂ, ਨਹੀਂ, ਬਹੁਤ ਇੱਥੇ ਸ਼ਾਂਤੀ, ਆਨੰਦ ਆ। ਹਾਂ। ਪੂਰੀ ਠੰਡੀ ਹਵਾ ਆ ਰਹੀ ਹੈ ਜੀ।
ਤੇ ਇਹ ਬੋਹੜ ਵੀ ਆਪਾਂ ਨੂੰ ਕਿਤੇ ਕਿਤੇ ਦੇਖਣ ਨੂੰ ਮਿਲਦਾ ਜੀ। ਅੱਗੇ ਪਿੰਡਾਂ ਦੇ ਵਿੱਚ, ਕਸਬਿਆਂ ਦੇ ਵਿੱਚ ਆਮ ਬੋਹੜ ਹੁੰਦਾ ਸੀ, ਤੇ ਜੋ ਕਿ ਸਾਡਾ ਸਾਰੇ ਪਿੰਡ ਦੀ ਸੰਗਤ ਤੇ ਇੱਥੇ ਹੀ ਆ ਕੇ ਸੱਥ ਵਾਂਗੂ, ਹਾਂ।
ਸੱਥ ਜੀ ਬਣੀ ਹੁੰਦੀ,
ਤੇ ਗੁਰਮੁਖ ਪਿਆਰੇ ਸਾਰੇ ਆ ਕੇ ਬੈਠ ਕੇ ਉੱਥੇ ਦੁਪਹਿਰੇ, ਹਾਂਜੀ। ਤੇ ਆਰਾਮ ਕਰਦੇ ਸੀ। ਇੱਥੋਂ ਤੱਕ ਕਿ ਆਪਣਾ ਜੋ ਮਾਲ ਹੁੰਦੇ ਸੀ, ਪਸ਼ੂ ਵਗੈਰਾ ਹੁੰਦੇ ਸੀਗੇ, ਦੱਸਿਆ ਜਾਂਦਾ ਬਜ਼ੁਰਗਾਂ ਵੱਲੋਂ, ਉਹ ਵੀ ਉੱਥੇ ਲਿਆ ਕੇ ਥੱਲੇ ਉਹਦੇ ਬੋਹੜ ਦੇ ਤੇ ਬਿਠਾਏ ਜਾਂਦੇ ਸੀਗੇ ਜੀ ਦੁਪਹਿਰ ਸਮੇਂ।
ਹਾਂਜੀ, ਹਾਂ।
ਬਾਕੀ ਨਾ ਜੀ, ਇਹ ਕਬਰਾਂ ਹੁੰਦੀਆਂ ਸੀਗੀਆਂ ਇੱਥੇ।
ਅੱਛਾ ਜੀ, ਇਹ ਜਿਹੜੀ ਇਹ ਸਾਰੀ ਜਗ੍ਹਾ?
ਇਹ ਜਿੰਨੀ ਵੀ ਜਗ੍ਹਾ ਹੈ ਜੀ, ਹਾਂਜੀ। ਇੱਥੇ ਕਬਰਾਂ ਹੁੰਦੀਆਂ ਸੀ, ਹਾਂਜੀ। ਮਟੀਆਂ ਹੁੰਦੀਆਂ ਸੀ, ਸ਼ਮਸ਼ਾਨ ਘਾਟ ਸੀ।
ਠੀਕ ਹੈ ਜੀ।
ਇਹ ਉਹ ਜਗ੍ਹਾ ਹੈ ਜੀ, ਇੱਥੇ ਛਪੜੀ ਹੁੰਦੀ ਸੀਗੀ, ਅਸੀਂ ਆਪ ਵੇਖੀ ਹੈ ਇੱਕ ਨਿੱਕੀ। ਹਾਂਜੀ। ਉਹਦੇ ਤੋਂ ਫਿਰ ਇਹਨੂੰ ਆਹ ਰੂਪ ਦਿੱਤਾ ਗਿਆ ਜੀ।
ਇਹ ਕਿੰਨਾ ਟਾਈਮ ਹੋ ਗਿਆ ਇਹਨੂੰ ਤਾਂ ਆਪਣੇ ਕੀਤੇ ਨੂੰ ਤਿਆਰ ਜੀ?
ਇਹ 2021 ਦੇ ਵਿੱਚ ਸ਼ੁਰੂ ਹੋਇਆ ਸੀਗਾ ਜੀ।
ਅੱਛਾ ਜੀ।
ਹਾਂਜੀ, ਹਾਂਜੀ।
ਪਹਿਲਾਂ ਮਤਲਬ ਜੰਗਲ ਵਾਂਗੂ ਹੋਊਗਾ ਇੱਥੇ?
ਹਾਂਜੀ, ਹਾਂਜੀ। ਪਹਿਲਾਂ ਇਹਨੂੰ ਪਿੰਡ ਦੇ ਗੁਰਮੁਖ ਪਿਆਰਿਆਂ ਨੇ ਥੋੜ੍ਹਾ ਬਹੁਤਾ ਸਵਾਰ ਕੇ ਇਹਨੂੰ, ਤੇ ਇਹਦੀ ਮੇਨਟੇਨੈਂਸ ਕਰਕੇ ਜੀ, ਤੇ ਇਹਨੂੰ ਸੰਭਾਲਿਆ। ਜਿਹੜੇ ਸ਼ਮਸ਼ਾਨ ਘਾਟ ਸੀਗਾ ਜਿਹੜਾ ਇੱਥੇ, ਉਹ ਇੱਕ ਸਾਈਡ ਤੇ ਕੀਤੇ ਗਏ ਜੀ।
ਉਹ ਪਰਲੀ ਸਾਈਡ ਕਰ।
ਘਾਟ ਉਹ ਚਲੀ ਗਈ ਜੀ ਉੱਧਰ।
ਠੀਕ ਹੈ ਜੀ।
ਹਾਂਜੀ।
ਇੱਧਰ ਰਹਿ ਗਈ ਸ਼ਮਸ਼ਾਨ ਘਾਟ, ਸਾਈਡ ਤੇ ਕਰਤੀ ਇਹਨੇ ਜੀ।
ਤੇ 2021 ਦੇ ਵਿੱਚ ਇਹਦਾ ਉਦਘਾਟਨ ਕਰਕੇ ਜੀ, ਪੰਜ ਪਿਆਰਿਆਂ ਦੀ ਸਰਪ੍ਰਸਤੀ ਦੇ ਹੇਠ ਤੇ ਜਿਹੜੇ ਆਪਣੇ ਗੁਰੂ ਗ੍ਰੰਥ ਸਾਹਿਬ ਵਿੱਚ ਜ਼ਿਕਰ ਆਇਆ ਜੀ ਪੇੜ ਪੌਦਿਆਂ ਦਾ, ਆਪਾਂ ਪਹਿਲਾਂ ਵੀ ਜ਼ਿਕਰ ਕਰ ਚੁੱਕੇ ਹਾਂ ਜੀ, ਤੇ ਉਹਨਾਂ ਦੀ ਪਲਾਂਟੇਸ਼ਨ ਕਰਨੀ ਇੱਥੇ ਸ਼ੁਰੂ ਕੀਤੀ ਗਈ ਜੀ। ਤੇ ਹੁਣ ਵੀ ਜਿਹੜਾ ਕੰਮ ਆ ਅੰਡਰ ਪ੍ਰੋਸੈਸ ਚੱਲ ਰਿਹਾ ਜੀ ਇਹਨਾਂ ਦਾ। ਠੀਕ ਹੈ ਜੀ। ਜਿਹੜੇ ਪੌਦੇ ਰਹਿੰਦੇ ਨੇ, ਉਹ ਵੀ ਆਉਣ ਵਾਲੇ ਸਮੇਂ ਦੇ ਵਿੱਚ ਵਾਹਿਗੁਰੂ ਦੀ ਕਿਰਪਾ ਨਾਲ।
ਇਹ ਸਾਰਾ ਕਿੰਨਾ ਏਰੀਆ ਤਕਰੀਬਨ ਜੀ ਇਹ ਆਪਣਾ?
ਇਹ 5 ਏਕੜ ਦਾ ਏਰੀਆ ਜੀ, ਜਿਹੜਾ ਆਪਾਂ ਦਰਸ਼ਨ ਮੇਲਾ ਕਰਕੇ ਆਏ। ਤੇ ਇਸ ਤੋਂ ਵੱਖਰਾ ਹੈਗਾ ਜੀ ਗੁਰੂ ਨਾਨਕ ਪਵਿੱਤਰ ਜੰਗਲ, ਤਕਰੀਬਨ 1.5-2 ਏਕੜ ਦਾ ਏਰੀਆ, ਉਹ ਨਾਲ ਹੀ ਇਹ ਦਿਖਾਵਾਂਗੇ ਆਪਾਂ।
ਅੱਛਾ ਜੀ।
ਤੇ ਉਹਦੇ ਵਿੱਚ ਜੰਗਲ ਲਗਾਇਆ ਜਾਂਦਾ ਹੈ, ਜੋ ਅਕੀਰਾ ਮਿਆਵਾਕੀ ਤਕਨੀਕ ਦੇ ਨਾਲ ਜੰਗਲ ਲਗਾਇਆ ਜਾਂਦਾ। ਕਹਿਣ ਤੋਂ ਮਤਲਬ, ਜੋ ਅਕੀਰਾ ਮਿਆਵਾਕੀ ਹੋਏ ਨੇ, ਹਾਂਜੀ। ਇਹ ਜਾਪਾਨ ਦੇ ਇੱਕ ਸਾਇੰਟਿਸਟ ਹੋਏ ਨੇ ਤੇ ਉਹਨਾਂ ਨੇ ਆਪਣੀ ਜ਼ਿੰਦਗੀ ਦੇ ਵਿੱਚ ਇਹ ਰਿਸਰਚ ਕੀਤੀ, ਜਿਹੜੇ ਕੁਦਰਤੀ ਨੈਚੁਰਲ ਜੰਗਲ ਹੁੰਦੇ ਆ ਜੀ, ਹਾਂਜੀ। ਉਹ ਇੰਨੇ ਡਿਵੈਲਪ ਕਿਵੇਂ ਹੁੰਦੇ ਆ, ਕੋਈ ਉਹਨਾਂ ਨਾਲ ਛੇੜਛਾੜ ਨਹੀਂ ਕਰਦਾ, ਕੋਈ ਉਹਨਾਂ ਨੂੰ ਕਹਿਣ ਤੋਂ ਮਤਲਬ ਕੋਈ ਕੈਮੀਕਲ ਨਹੀਂ ਪਾਇਆ ਜਾਂਦਾ, ਹਾਂਜੀ। ਕੋਈ ਉਹਦੇ ਵਿੱਚੋਂ ਘਾਹ ਨਹੀਂ ਕੱਢਿਆ ਜਾਂਦਾ ਜੀ, ਕੋਈ ਪਾਣੀ ਦੇਣ ਨਹੀਂ ਜਾਂਦਾ। ਹਾਂਜੀ। ਤੇ ਉਹ ਕੁਦਰਤ ਉਹਨੂੰ ਕਿਵੇਂ ਪਾਲਦੀ ਆ, ਠੀਕ ਹੈ। ਤੇ ਇੰਨੇ ਡਿਵੈਲਪ ਕਿਵੇਂ ਹੁੰਦੇ ਆ, ਘਣੇ ਸੰਘਣੇ ਕਿਵੇਂ ਹੁੰਦੇ ਆ। ਹਾਂਜੀ। ਉਹਨਾਂ ਦੀ ਰਿਸਰਚ ਦੇ ਮੁਤਾਬਕ ਜੋ ਆਪਣੀ ਈਕੋ ਸਿੱਖ ਇਹ ਸੁਸਾਇਟੀ ਹੈ ਜੀ, ਹਾਂਜੀ। ਤੇ ਜਗ੍ਹਾ ਜਗ੍ਹਾ ਤੇ ਜੰਗਲ ਲਾਉਣ ਦਾ, ਵਾਤਾਵਰਨ ਨੂੰ ਸੰਭਾਲਣ ਲਈ, ਹਾਂਜੀ। ਸਾਡੇ ਮਰ ਰਹੇ ਰੁੱਖਾਂ ਦੀ ਸੰਭਾਲ ਕਰਨ ਲਈ ਉਪਰਾਲਾ ਕੀਤਾ ਜਾਂਦਾ ਜੀ।
ਠੀਕ ਹੈ।
ਉਸ ਜੋ ਪਲਾਂਟੇਸ਼ਨ ਕਰਦੇ ਆ, ਉਹਦਾ ਨਾਮ ਹੈ ਜੀ ਗੁਰੂ ਨਾਨਕ ਪਵਿੱਤਰ ਜੰਗਲ।
ਠੀਕ ਹੈ ਜੀ।
ਤੇ ਜੋ ਅਸੀਂ ਦਰਸ਼ਨ ਕੀਤਾ, ਹਾਂਜੀ। ਇਹਦਾ ਨਾਮ ਹੈ ਜੀ ਗੁਰੂ ਗ੍ਰੰਥ ਸਾਹਿਬ ਬਾਗ। ਹਾਂਜੀ। ਇਹਦਾ ਮਤਲਬ ਗੁਰੂ ਗ੍ਰੰਥ ਸਾਹਿਬ ਜੋ ਪੇੜ ਪੌਦਿਆਂ ਦਾ ਜ਼ਿਕਰ ਆਇਆ ਜੀ, ਉਹਨਾਂ ਨੂੰ ਪਹਿਲਾਂ ਪਹਿਲ ਇੱਥੇ ਦਿੱਤੀ ਗਈ ਹੈ ਜੀ।
ਠੀਕ ਹੈ।
ਉਹ ਲਗਾਏ ਗਏ ਹਨ ਜੀ।
ਠੀਕ ਹੈ।
ਹਾਂਜੀ, ਹਾਂਜੀ। ਤੇ ਜੋ ਜੰਗਲ ਆ ਜਿਹੜਾ, ਜੰਗਲ ਦੇ ਵਿੱਚ ਤਕਰੀਬਨ 58 ਤੋਂ 60 ਪ੍ਰਜਾਤੀਆਂ ਦੇ ਸਾਡੇ ਨੇਟਿਵ ਰੁੱਖ ਐਡ ਕੀਤੇ ਜਾਂਦੇ ਆ ਜੀ।
ਠੀਕ ਹੈ, ਠੀਕ ਹੈ।
ਹਾਂਜੀ ਬਾਈ।
ਅਸੀਂ ਦੇਖ ਸਕਦੇ ਹਾਂ ਜੀ ਆਪਣਾ ਬਾਬਾ ਕਬੀਰ ਸਾਹਿਬ ਸਾਨੂੰ ਸਮਝਾਉਣਾ ਕਰਦੇ ਨੇ, ਕਬੀਰ ਮਾਰੀ ਮਰੋ ਕੁਸੰਗ ਕੀ, ਕੇਲੇ ਨਿਕਟ ਜੋ ਬੇਰ। ਤੇ ਕਬੀਰ ਸਾਹਿਬ ਇਹ ਕਹਿੰਦੇ ਨੇ, ਜਿਹੜੀ ਮਾੜੀ ਸੰਗਤ ਆ, ਭੈੜੀ ਬੁਰੀ ਸੰਗਤ ਆ, ਉਹਦਾ ਕਹਿੰਦੇ ਅਸਰ ਕਿਸ ਤਰ੍ਹਾਂ ਦਾ ਹੁੰਦਾ ਹੈ। ਕਹਿੰਦੇ ਜਿੱਦਾਂ ਇੱਕ ਆਹ ਸਾਹਮਣੇ ਦੇਖ ਰਹੇ ਹਾਂ ਜੀ ਬੇਰੀ, ਹਾਂਜੀ। ਇਹਦੇ ਨੇੜੇ ਇੱਕ ਕੇਲੇ ਦਾ ਰੁੱਖ ਲੱਗਿਆ ਹੋਵੇ, ਹਾਂਜੀ। ਕੇਲੇ ਨਿਕਟ ਜੋ ਬੇਰ, ਉਹ ਝੂਲੈ ਉਹ ਚੀਰੀਐ, ਸਾਕਤ ਸੰਗ ਨ ਹੇਰ। ਤੇ ਕਬੀਰ ਸਾਹਿਬ ਇਹ ਸਮਝਾਉਣਾ ਕਰਦੇ ਨੇ, ਕਹਿੰਦੇ ਜਦੋਂ ਹਵਾ ਦੇ ਨਾਲ ਕੇਲੇ ਦਾ ਰੁੱਖ ਝੂਲਦਾ, ਉਹਦੇ ਪੱਤੇ ਝੂਲਦੇ ਨੇ ਤੇ ਬੇਰੀ ਦਾ ਸੰਗ ਹੁੰਦਾ ਜੀ, ਬੇਰੀ ਦੇ ਨਾਲ ਵੱਜਦੇ ਨੇ, ਤਾਂ ਉਹਦੇ ਜਿਹੜੇ ਕੇਲੇ ਦੇ ਪੱਤੇ ਉਹ ਚੀਰ ਫਾੜ ਹੋ ਜਾਂਦੇ ਨੇ, ਕੱਟੇ ਜਾਂਦੇ ਨੇ, ਉਹਨਾਂ ਦੇ ਤੰਦ ਬਣ ਜਾਂਦੇ ਨੇ। ਹਾਂਜੀ। ਇਸੇ ਤਰ੍ਹਾਂ ਮਾੜੀ ਸੰਗਤ ਆ ਜਿਹੜੀ ਇੱਕ ਅੱਛੇ ਮਨੁੱਖ ਨੂੰ ਵੀ ਮਾੜੇ ਪਾਸੇ ਵੱਲ ਲਿਜਾ ਸਕਦੀ ਹੈ।
ਠੀਕ ਹੈ ਜੀ।
ਤੇ ਸੰਗਤ ਕਰਨਾ, ਸੰਗਤ ਦਾ ਅਸਰ ਐਸਾ ਹੁੰਦਾ ਜੀ। ਹਾਂਜੀ। ਮਾੜੀ ਸੰਗਤ ਤੇ ਉਹ ਸਾਡੇ ਮਨ ਨੂੰ ਚੀਰੇਗੀ, ਚੀਰੇਗੀ ਜੀ।
ਹਾਂਜੀ, ਹਾਂ।
ਤੇ ਇਹ ਸਾਨੂੰ ਭਗਤ ਕਬੀਰ ਸਾਹਿਬ ਸਮਝਾਉਣਾ ਕਰਦੇ ਜੀ।
ਠੀਕ ਹੈ ਜੀ। ਹਾਂਜੀ।
ਹਾਂਜੀ ਵਾਹਿਗੁਰੂ ਜੀ, ਸੋ ਇਹ ਪਾਤਸ਼ਾਹ ਦਾ ਉਚਾਰਨ ਕੀਤਾ ਹੋਇਆ ਸ਼ਬਦ ਹੈ, ਪਾਨ ਸੁਪਾਰੀ ਖਾਤੀਆਂ, ਮੁਖ ਬੀੜੀਆਂ ਲਾਈਆਂ, ਹਰ ਹਰ ਕਦੇ ਨ ਚੇਤਿਓ, ਜਮ ਪਕੜ ਚਲਾਈਆਂ। ਪਾਤਸ਼ਾਹ ਕਹਿੰਦੇ ਸਾਰੀ ਉਮਰ ਮਨੁੱਖ ਦੀ ਵਿਸ਼ੇ ਵਿਕਾਰਾਂ ਦੇ ਵਿੱਚ, ਮਾੜੇ ਨਸ਼ਿਆਂ ਦੇ ਵਿੱਚ, ਜੋ ਕਿ ਸਾਡੀ ਜ਼ਿੰਦਗੀ ਤਬਾਹ ਹੋ ਜਾਂਦੀ ਹੈ, ਬਰਬਾਦ ਹੋ ਜਾਂਦੀ ਹੈ। ਹਾਂਜੀ। ਤੇ ਹਰ ਹਰ ਕਦੇ ਨਾ ਚੇਤਿਓ, ਉਹ ਹਰੀ ਨੂੰ, ਪਰਮਾਤਮਾ ਨੂੰ ਕਦੇ ਚੇਤੇ ਨਹੀਂ ਕਰਦਾ, ਅਖੀਰ ਨੂੰ ਫਿਰ ਜਮਾਂ ਦੇ ਵੱਸ ਪੈਣਾ ਪੈਂਦਾ। ਸੋ ਇਹ ਸੁਪਾਰੀ, ਇਹ ਅਸੀਂ ਰੁੱਖ ਜਿਹੜੇ ਦੇਖ ਸਕਦੇ ਹਾਂ ਜੀ, ਛੋਟੇ ਬੂਟੇ, ਇਹ ਵੱਡੇ ਰੁੱਖ ਬਣ ਜਾਂਦੇ ਜੀ, ਇਹ ਸੁਪਾਰੀ ਦੇ ਆ ਜੀ।
ਠੀਕ ਹੈ ਜੀ। ਹਾਂਜੀ, ਇਹ ਤੁਸੀਂ ਦੇਖ ਸਕਦੇ ਹੋ ਵਿੱਦਿਆ ਪੜ੍ਹਾਈ, ਜੋ ਆਪਾਂ ਤਕਰੀਬਨ ਕਿਤਾਬਾਂ ਦੇ ਵਿੱਚ ਪਿਆ ਰੱਖਦੇ ਹੁੰਦੇ ਸੀਗੇ। ਤੇ ਅੱਗੇ ਕੀ ਹੈ ਜੀ?
ਅੱਗੇ ਕਨੇਰ ਆ ਗਿਆ ਜੀ, ਪੀਲੇ ਫੁੱਲਾਂ ਵਾਲਾ ਵਾਹਿਗੁਰੂ ਜੀ।
ਹਾਂਜੀ।
ਇਹ ਕਨੇਰ ਹੈ ਜੀ। ਤੇ ਆਪ ਉੱਪਰ ਦੇਖ ਸਕਦੇ ਆ ਜੋ ਮਹਿੰਦੀ।
ਇਹ ਮਹਿੰਦੀ ਦਾ ਬੂਟਾ।
ਮਹਿੰਦੀ ਦਾ ਪਲਾਂਟ ਹੈ ਜੀ। ਸੋ ਕਰੀ ਪੱਤਾ ਜੀ ਅੱਗੇ, ਕੜੀ ਪੱਤੇ ਵਾਲੇ।
ਮਿੱਠੀ ਨਿੰਮ ਵੀ ਕਹਿੰਦੇ ਨੇ ਜਿਹਨੂੰ।
ਮਿੱਠੀ ਨਿੰਮ ਵੀ ਕਿਹਾ ਜਾਂਦਾ ਜਿਹਨੂੰ।
ਹਾਂਜੀ।
ਤੇ ਇਸ ਸਾਈਡ ਆਪਾਂ ਦੇਖ ਸਕਦੇ ਹਾਂ ਜੀ, ਅਕੀਰਾ ਮਿਆਵਾਕੀ ਤਕਨੀਕ ਦੇ ਨਾਲ ਜੋ ਕਿ ਇਕੋ ਸਿੱਖ ਸੁਸਾਇਟੀ ਵੱਲੋਂ ਜਗ੍ਹਾ ਜਗ੍ਹਾ ਤੇ ਜੰਗਲ ਲਾਉਣ ਦਾ ਉਪਰਾਲਾ ਕੀਤਾ ਜਾਂਦਾ ਜੀ। ਇਹ ਜੰਗਲ ਆ ਜੀ।
ਹਾਂਜੀ।
ਇਹਦੇ ਵਿੱਚ ਤਕਰੀਬਨ 58-60 ਪ੍ਰਜਾਤੀਆਂ ਦੇ ਆਪਣੇ ਨੇਟਿਵ ਰੁੱਖ ਹੁੰਦੇ ਨੇ ਜਿਹੜੇ ਉਹ ਅਲੋਪ ਹੋ ਚੁੱਕੀਆਂ ਪ੍ਰਜਾਤੀਆਂ ਵੀ ਤੇ ਇਹਦੇ ਵਿੱਚ ਐਡ ਹੁੰਦੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਆਏ ਸੀ ਜੀ ਪਿੰਡ ਪੱਤੋ ਹੀਰਾ ਸਿੰਘ ਵਿਖੇ, ਜੋ ਗੁਰੂ ਗ੍ਰੰਥ ਸਾਹਿਬ ਬਾਗ ਦੇ ਤੁਹਾਨੂੰ ਅੱਜ ਦਰਸ਼ਨ ਕਰਵਾਏ ਆ ਤੇ ਬਹੁਤ ਵਧੀਆ ਲੱਗਿਆ ਮਿਲ ਕੇ। ਤੇ ਤੁਸੀਂ ਵੀ ਆਪਣੇ ਵਿਚਾਰ ਆਪਣੇ ਦੱਸ ਸਕਦੇ ਹੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।